ਅੱਜ ਡੇਰਾ ਬਿਆਸ ਵਿਖੇ ਸਤਸੰਗ ਖਤਮ ਹੋਣ ਤੋਂ ਬਾਅਦ ਸ਼ਾਮ ਦੇ ਸਮੇਂ ਸਵਾਲ ਜਵਾਬ ਕੀਤੇ ਗਏ, ਜਿਸ ਵਿੱਚ ਇੱਕ ਸ਼ਰਧਾਲੂ ਵੱਲੋਂ ਵੱਡੇ ਮਹਾਰਾਜ ਜੀ ਨੂੰ ਇੱਕ ਬਹੁਤ ਸੋਹਣਾ ਸਵਾਲ ਕੀਤਾ ਗਿਆ ਅਤੇ ਬਾਬਾ ਜੀ ਤੋਂ ਪੁੱਛਿਆ ਗਿਆ ਕਿ ਇੱਕ ਦੁਕਾਨਦਾਰ ਕਿਸ ਤਰ੍ਹਾਂ ਆਪਣਾ ਮੁਨਾਫਾ ਕਮਾ ਸਕਦਾ ਹੈ, ਜਿਸ ਨਾਲ ਕਿਸੇ ਤਰ੍ਹਾਂ ਦੀ ਕੋਈ ਵੀ ਬੇਈਮਾਨੀ ਜਾਂ ਸਤਸੰਗੀ ਨੂੰ ਮੁਸ਼ਕਲ ਆਵੇ ਕਿ ਅੱਗੇ ਜਾ ਕੇ ਉਸ ਦਾ ਕਿੱਤਾ, ਉਸ ਦੀ ਸਿਮਰਨ ਭਜਨ ਬੰਦਗੀ ਵਿੱਚ ਰੁਕਾਵਟ ਬਣੇ। ਤਾਂ ਵੱਡੇ ਮਹਾਰਾਜ ਜੀ ਨੇ ਬਹੁਤ ਸੋਹਣੇ ਸ਼ਬਦਾਂ ਵਿੱਚ ਉਸ ਸ਼ਰਧਾਲੂ ਦਾ ਜਵਾਬ ਦਿੱਤਾ, ਜਿਸ ਨੂੰ
ਦੁਕਾਨਦਾਰੀ ਦੇ ਅੰਦਰ ਆਪਾਂ ਨੂੰ ਬਹੁਤ ਤਰ੍ਹਾਂ ਦੇ ਝੂਠ ਬੋਲਣੇ ਪੈਂਦੇ ਆ, ਬਹੁਤ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਪੈਂਦੀਆਂ ਤੇ ਆਪਾਂ ਹੱਕ ਹਲਾਲ ਦੀ ਕਮਾਈ ਕਿਸ ਤਰ੍ਹਾਂ ਕਰ ਸਕਦੇ ਹਾਂ?
ਕਿਉਂ ਬੇਟਾ, ਝੂਠ ਕਿਉਂ ਬੋਲਣੇ ਪੈਂਦੇ ਐ?
ਰੇਟ ਵਗੈਰਾ ਨੂੰ।
ਹੈਂ?
ਰੇਟ ਦੇ ਬਾਰੇ ਵੀ ਰੇਟ ਇਹ ਹੈ, ਇਹ ਹੈ ਉੱਚਾ, ਬਹੁਤ ਕੁਝ ਕਹਿਣਾ।
ਨਹੀਂ ਬੇਟਾ, ਦੇਖੋ, ਸਿੱਧੀ ਜੀ ਗੱਲ ਹੈ, ਕੋਈ ਦੁਕਾਨਦਾਰੀ ਕਰਦਾ ਹੈਗਾ, ਉਹਨੇ ਕੋਈ ਮੁਫਤ ਦੀ ਦੁਕਾਨ ਤਾਂ ਨਹੀਂ ਖੋਲੀ। ਉਹ ਜੇ ਕਰਦਾ ਤਾਂ ਕਾਰੋਬਾਰ ਵਾਸਤੇ ਕਰਦਾ ਕਿ ਉਹਦਾ ਨਫਾ ਹੋਵੇ ਉਹਦੇ ਵਿੱਚ, ਕਿ ਆਪਣੇ ਘਰ-ਬਾਰ ਨੂੰ ਪਾਲ ਸਕੇ। ਸੋ ਇਸ ਕਰਕੇ ਉਹ ਤਾਂ ਠੀਕ ਹੈ, ਮਗਰ ਤੁਸੀਂ, ਇਹ ਦੂਜੀ ਗੱਲ ਹੈ ਕਿ ਚੀਜ਼ ਕੋਈ ਹੋਵੇ ਔਰ ਉਹਨੂੰ ਕੁਛ ਕਹਿ ਕੇ ਤੁਸੀਂ ਉਹਨੂੰ ਵੇਚੋ। ਸੋ ਆਮ ਕਾਰੋਬਾਰ ਵਿੱਚ ਜਿੰਨਾ ਤੁਹਾਡਾ ਨਫਾ ਹੈਗਾ, ਉਹ ਰੱਖ ਕੇ ਤੁਸੀਂ ਕਾਰੋਬਾਰ ਕਰੋ, ਬੜੀ ਖੁਸ਼ੀ ਨਾਲ ਕਰੋ, ਗਲਤ ਕੰਮ ਨਾ ਨਾਲ।